ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚਤਰ ਸਿਰ ਉੱਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗਣ ਸਭ ਮੇਟੇ। ਦਿਆਲ ਪੁਰਖ ਬਖਸੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਔਰ ਪਵਿੱਤਰ ਚਰਨਾਂ ਵਿੱਚ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਸਾਰਿਆਂ ਦੇ ਹੀ ਵੱਡੇ ਭਾਗ ਨੇ, ਸਤ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਸਤ ਸੰਗਤ ਦੇ ਮਹਾਨ ਤੀਰਥ ਤੇ ਪਹੁੰਚੇ ਹਾਂ। ਤੇ ਆਓ, ਜੋ ਆਪਾਂ ਲੜੀਵਾਰ ਕਥਾ ਅਰਦਾਸ ਦੀ ਕਰ ਰਹੇ ਹਾਂ ਤੇ ਵਚਨ ਸਾਂਝਾ ਕਰ ਰਹੇ ਹਾਂ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ।
ਤੇ ਹੁਣੇ ਹੁਣ ਆਪਾਂ ਬਚਨ ਪੜ੍ਹਿਆ, ਚਤੁਰ ਦਸਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗਣ ਸਭ ਮੇਟੇ, ਦਿਆਲ ਪੁਰਖ ਬਸੰਤ। ਦੂਜੀ ਉਸ ਬੋਲੇ ਵਾਲੀ ਨਿਸ਼ਾਨੀ ਹੈ, ਜਿਨ੍ਹਾਂ ਨੇ ਸਿਰ ਉੱਪਰ ਕਰ ਧਾਰਿਓ, ਜਿਨ੍ਹਾਂ ਨੂੰ ਕਿਰਪਾ ਕਟਾਖ ਅਵਲੋਕਨ ਕੀਨੋ, ਜਿਨ੍ਹਾਂ ਨੂੰ ਕੰਠ ਲਾਇਆ ਹੋਇਆ ਹੈ, ਫਿਰ ਜਦੋਂ ਉਹ ਆਪਣੀ ਜ਼ੁਬਾਨ ਤੋਂ ਬੋਲਦੇ ਹਨ ਤੇ ਉਹਨਾਂ ਲਈ ਸਾਹਿਬ ਕਹਿੰਦੇ ਹਨ, ਜੋ ਮੰਗੈ ਠਾਕੁਰ ਆਪਣੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹ ਬੋਲਾ ਜਿਹੜਾ ਇੱਥੇ ਵੀ ਸੱਚ ਹੋਵੇ ਤੇ ਪਰਮਾਤਮਾ ਦੀ ਦਰਗਾਹ ਵਿੱਚ ਵੀ ਸੱਚ ਹੋਵੇ। ਤੇ ਭਾਈ ਗੁਰਦਾਸ ਜੀ ਦੀ ਇੱਕ ਪੌੜੀ ਬਹੁਤ ਪਿਆਰੀ ਇਸ ਸੰਬੰਧੀ ਕਹੀ ਹੈ। ਕਹਿਣ ਲੱਗੇ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਜੋ ਚੱਲਿਆ ਗਨ ਗਰਦਬ ਸਭਾ ਸੁਖਵਾਸੀ। ਧਰਮ ਰਾਜ ਕਹਿਣ ਲੱਗਾ, ਮੈਂ ਇਹਨਾਂ ਨੂੰ ਛੱਡ ਨਹੀਂ ਸਕਦਾ ਜਿੰਨੀ ਦੇਰ ਤੱਕ ਇਹਨਾਂ ਦੇ ਜਿੰਨੇ ਵੀ ਕੀਤੇ ਹੋਏ ਪਾਪ ਹਨ, ਉਨੀ ਕੋਈ ਕਮਾਈ ਆਪਣੀ ਨਾ ਦੇਵੇ। ਤੇ ਰਾਜੇ ਨੇ ਇੱਕੋ ਸ਼ਬਦ ਕਿਹਾ, ਜਿੰਨੀ ਮੈਂ ਕਮਾਈ ਕੀਤੀ ਹੈ, ਮੇਰੀ ਕਮਾਈ ਵਿੱਚੋਂ ਜਿੰਨੀ ਕਮਾਈ ਲੱਗ ਸਕਦੀ ਹੈ, ਲੈ ਕੇ ਇਹਨਾਂ ਦੀ ਬੰਦ ਖਲਾਸੀ ਕਰਦੇ। ਉਸ ਵੇਲੇ ਕਹਿੰਦੇ ਹਨ, ਜਿਸ ਦੇ ਕੋਲ ਪਰਮਾਤਮਾ ਦੇ ਨਾਮ ਦਾ ਬੋਲਬਾਲਾ ਹੋਵੇ। ਤੇ ਗੁਰੂ ਜੀ ਕਹਿੰਦੇ ਹਨ, ਇੱਕ ਬੋਲੇ ਉਹ ਹਨ ਜਿਨ੍ਹਾਂ ਦਾ ਧਿਆਨ ਧਰ ਕੇ ਲੋਕ ਜੀਵਨ ਕਮਾਉਂਦੇ ਪਏ ਹਨ। ਇੱਕ ਬੋਲੇ ਉਹ ਹਨ ਜਿਹੜੇ ਬੰਦੇ ਦੇ ਅੰਦਰ ਨੂੰ ਆਪ ਵੀ ਸਾੜਦੇ ਹਨ ਤੇ ਜਦੋਂ ਦੂਜਾ ਕੰਨਾਂ ਨਾਲ ਸੁਣਦਾ ਹੈ ਤਾਂ ਅੰਦਰ ਉਸ ਦਾ ਵੀ ਸਾੜਦੇ ਪਏ ਹਨ।
ਉਹ ਬੋਲਾ ਬੋਲ ਜਿਸ ਦੇ ਬੋਲਣ ਨਾਲ ਤੇਰੀ ਸਮਾਜ ਵਿੱਚ ਇੱਜ਼ਤ ਬਣ ਜਾਏ। ਤੇ ਅਸੀਂ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਬੋਲਦੇ ਹਾਂ, ਉਹ ਬੋਲਾ ਜਿਸ ਦੇ ਬੋਲਣ ਨਾਲ ਲੋਕਾਂ ਦੇ ਅੰਦਰ ਨੂੰ ਸੀਤਲਤਾ ਮਿਲੇ, ਠੰਡ ਮਿਲੇ। ਤੇ ਸਾਹਿਬ ਕਹਿਣ ਲੱਗੇ, ਜਿਤ ਬੋਲੀਐ ਪਤ ਪਾਈਐ, ਸੋ ਬੋਲਿਆ ਪ੍ਰਵਾਨ। ਫਿੱਕਾ ਬੋਲ ਬਗੁਚਣਾ, ਸੁਣ ਮੂਰਖ ਮਨ ਅਜਾਨ। ਜੇ ਤੂੰ ਜ਼ਬਾਨ ਵਿੱਚੋਂ ਫਿੱਕਾ ਬੋਲ ਬੋਲ ਕੇ ਕਿਸੇ ਨੂੰ ਗਾਲਾਂ ਕੱਢੀ ਜਾਂਦਾ ਹੈ, ਕਿਸੇ ਨੂੰ ਭੈੜਾ ਬੋਲਦਾ ਹੈ, ਤੇ ਮਗਰੋਂ ਕਹੇ ਕਿ ਖਾਲਸਾ ਵੀਰ ਰੰਗ ਵਿੱਚ ਹੈ, ਮੈਨੂੰ ਖਿਮਾ ਕਰਿਓ, ਉਹ ਖਾਲਸੇ ਦੇ ਬੋਲੇ ਨਹੀਂ, ਉਹ ਅੰਮ੍ਰਿਤਧਾਰੀ ਦੇ ਬੋਲੇ ਨਹੀਂ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਦੇ ਬੋਲੇ ਨਹੀਂ ਹੋ ਸਕਦੇ। ਸਤਿਗੁਰੂ ਫਿੱਕਾ ਬੋਲ ਕੇ ਬਗੁੱਚੀਦਾ ਕਿਵੇਂ ਹੈ? ਉੱਥੇ ਮੇਰੇ ਸਾਹਿਬ ਨੇ ਆਸਾ ਦੀ ਵਾਰ ਦਾ ਸ਼ਲੋਕ ਕਿਹਾ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਅਸਲੀਅਤ ਹੈ ਕਿ ਜਦੋਂ ਆਪਣੇ ਅੰਦਰ ਨੂੰ ਰੁੱਖਿਆ ਰੱਖ ਕੇ ਗੱਲ ਕਰੇਗਾ, ਤਾਂ ਜਿਹੜਾ ਬੰਦਾ ਰੁੱਖਾ ਬੋਲਦਾ ਹੈ, ਉਸ ਬੰਦੇ ਦਾ ਅੰਦਰ ਕਦੀ ਵੀ ਭਿੱਜਿਆ ਨਹੀਂ ਹੋ ਸਕਦਾ। ਤੇ ਜ਼ਿਆਦਾਤਰ ਉਹ ਲੋਕ ਹਨ ਜਿਨ੍ਹਾਂ ਦੇ ਅੰਦਰ ਭਿੱਜੇ ਹੋਏ ਹੁੰਦੇ ਹਨ। ਜਿਹੜਾ ਅੰਦਰੋਂ ਠੰਡਾ ਹੋਵੇਗਾ, ਉਸ ਦੇ ਕੋਲ ਬੈਠਿਆਂ ਵੀ ਠੰਡ ਪਏਗੀ, ਸ਼ਾਂਤੀ ਮਿਲੇਗੀ, ਆਨੰਦ ਆਏਗਾ। ਜਿਹੜਾ ਆਪ ਹੀ ਅੰਦਰੋਂ ਸੜਿਆ ਭੁੱਜਿਆ ਪਿਆ ਹੈ, ਤੇ ਸੱਚ ਜਾਣੋ, ਉਸ ਨੇ ਕਿਸੇ ਦਾ ਅੰਦਰ ਨੂੰ ਟਿਕਾ ਨਹੀਂ ਦੇਣਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲਦਾ ਹੈ, ਤੇ ਪਤਾ ਕੀ ਬੋਲ? ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ। ਜਦੋਂ ਮੇਰੇ ਗੁਰੂ ਨੂੰ ਕੋਈ ਪਿਆਰ ਕਰਦਾ ਹੈ ਤੇ ਉਹ ਕਹਿੰਦਾ ਹੈ ਕਿ ਦੁਨੀਆ ਵਿੱਚ ਸਭ ਤੋਂ ਮਿੱਠਾ ਸ਼ਬਦ ਹੈ ਮਾਂ। ਪਰ ਜਦੋਂ ਮੈਂ ਆਪਣੇ ਸਾਈਂ ਦੀ ਗੱਲ ਕਰਦਾ ਹਾਂ ਤਾਂ ਮੇਰੇ ਸਾਈਂ ਦਾ ਨਾਮ ਮਾਂ ਨਾਲੋਂ ਵੀ ਵੱਧ ਮਿੱਠਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਧਨਾਸਰੀ ਰਾਗ ਵਿੱਚ ਇੱਕ ਸ਼ਬਦ ਆਉਂਦਾ ਹੈ, ਉਹ ਸ਼ਬਦ ਹੈ, ਕੂੜ ਬੋਲ ਮੁਰਦਾਰ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ। ਉਹ ਵੀ ਝੂਠ ਬੋਲਦਾ ਹੈ, ਪਰ ਝੂਠ ਬੋਲ ਕੇ ਕੇਵਲ ਰਿਸ਼ਵਤ ਖਾਂਦਾ ਹੈ।
ਤੇ ਸ਼ੂਦਰਾਂ ਉੱਪਰ ਜ਼ੁਲਮ ਕਰਦਾ ਪਿਆ ਹੈ, ਕਿਸੇ ਦੀ ਜੀਭ ਕੱਟਦਾ ਪਿਆ ਹੈ। ਤੇ ਕਹਿੰਦੇ ਹਨ, ਬੋਲੇ ਇਸ ਦੇ ਵੀ ਹਨ, ਪਰ ਬੋਲੇ ਇਸ ਦੇ ਪਲੀਤ ਹਨ। ਤੇ ਤੀਜਾ ਸੀ ਜੋਗੀ। ਕਹਿਣ ਲੱਗੇ, ਘਰ ਧੀਆਂ ਪੁੱਤਰਾਂ ਦਾ ਸਤਾਇਆ ਬਾਹਰ ਤੁਰ ਪਿਆ ਹੈ। ਉੱਥੇ ਭਾਈ ਗੁਰਦਾਸ ਜੀ ਨੇ ਸ਼ਬਦ ਵਰਤਿਆ, ਜੋਗੀ ਗਿਆਨ ਵਿਹੂਣੀਆਂ, ਨਿਸ ਦਿਨ ਅੰਗ ਲਗਾਇਨ ਛਾਰਾ, ਬਾਝ ਗੁਰੂ ਡੂਬਾ ਜਗ ਸਾਰਾ। ਬਾਬਾ ਜੀ ਕਹਿਣ ਲੱਗੇ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਬਾਬਾ ਜੀ ਕਹਿੰਦੇ ਹਨ ਕਿ ਤਿੰਨੇ ਸਮਾਜ ਨੂੰ ਖਾਂਦੇ ਪਏ ਹਨ। ਇਹ ਸਨ ਮੇਰੇ ਗੁਰੂ ਦੇ ਬੋਲੇ। ਉੱਥੇ ਉਹਨਾਂ ਨੇ ਸ਼ਬਦ ਵਰਤਿਆ, ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਈ। ਉਹਨਾਂ ਨੇ ਆਪਣੇ ਇਨਹਲਾਕ ਨੂੰ ਤਿਆਗ ਦਿੱਤਾ ਤੇ ਮਲੇਛ ਦਾ ਅਰਥ ਹੈ ਕੇਵਲ ਇੱਕ ਫਿਰਕੇ ਨਾਲ ਨਹੀਂ, ਜਿਸ ਬੰਦੇ ਦੀ ਮੱਤ ਮਲੀਨ ਹੋ ਜਾਏ, ਭਾਵੇਂ ਸਿੱਖ ਹੋਵੇ, ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਸੱਚ ਜਾਣੋ ਮਲੇਛ ਹੈ। ਜਿਸ ਦੀ ਮੱਤ ਵਿੱਚ ਮਲੀਨਤਾ ਅੱਜ ਆ ਗਈ ਹੈ, ਮਲੇਛ ਭਾਖਿਆ ਗਈ, ਸ੍ਰਿਸ਼ਟ ਸਭ ਇੱਕ ਬਰਨ ਹੋਈ, ਧਰਮ ਕੀ ਗਤ ਰਹੀ। ਇਹ ਸਨ ਮੇਰੇ ਗੁਰੂ ਜੀ ਦੇ ਬੋਲੇ, ਜਿਹੜੇ ਬੋਲੇ ਅੱਜ ਵੀ ਬੋਲੇ ਜਾਂਦੇ ਹਨ। ਬੋਲੇ ਸ਼ਬਦ ਇੰਨਾ ਵੱਡਾ ਹੈ ਕਿ ਪੂਰੀ ਤੌਰ ਤੇ ਬਿਆਨ ਨਹੀਂ ਕਰ ਸਕਦਾ ਕਿ ਖਾਲਸੇ ਦੇ ਬੋਲੇ ਕਿੰਨੇ ਉੱਚੇ ਹਨ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬੋਲਾ ਬੋਲਿਆ ਹੈ ਬਗਦਾਦ ਦੀ ਧਰਤੀ ਤੇ। ਜਦੋਂ ਗੁਰੂ ਜੀ ਕੀਰਤਨ ਦੇ ਬੋਲੇ ਬੋਲਦੇ ਹੈ ਤਾਂ ਗੁਰੂ ਜੀ ਬੋਲਦੇ ਤੜਫਦੇ ਹੋਏ ਹਿਰਦਿਆਂ ਨੂੰ ਸ਼ਾਂਤੀ ਦਿੰਦੇ ਹਨ। ਤੇ ਭਾਈ ਗੁਰਦਾਸ ਜੀ ਨੇ ਇੱਕ ਸ਼ਬਦ ਕਿਹਾ, ਫਿਰ ਬਾਬਾ ਗਿਆ ਬਗਦਾਦ, ਨੌ ਬਾਹਰ ਜਾਏ ਕੀਆ ਅਸਥਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਅਕਾਲ ਰੂਪ ਧੰਨ ਗੁਰੂ ਨਾਨਕ ਸਾਹਿਬ ਹਨ ਤੇ ਦੂਜਾ ਉਹਨਾਂ ਦਾ ਰਬਾਬੀ ਭਾਈ ਮਰਦਾਨਾ ਜੀ ਹਨ। ਹੁਣ ਉੱਥੇ ਇੱਕ ਬੋਲਾ ਨਿਕਲਿਆ ਹੈ, ਖਾਲਸਾ, ਤੇਰੇ ਬੋਲਿਆਂ ਦੀ ਬੁਨਿਆਦ ਕੀ ਹੈ? ਕਹਿਣ ਲੱਗੇ, ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ।
ਜਦੋਂ ਗੁਰੂ ਨਾਨਕ ਸਾਹਿਬ ਨੇ ਉੱਚੀ ਸਾਰੀ ਬਾਂਗ ਦਿੱਤੀ, ਭਾਵ ਬੋਲ ਬੋਲਿਆ, ਉਹ ਸ਼ਬਦ ਕਿਹੜੇ ਸਨ, ਉਹ ਜਨਮ ਸਾਖੀ ਵਿੱਚ ਲਿਖੇ ਹੋਏ ਹਨ। ਮੁੰਨ ਘਰ ਘਰ ਪ੍ਰਣਾਮ, ਮੁੰਨ ਮਨ ਉਦਾਮ, ਗੁਰ ਬਲ ਅਕਾਲ, ਸਤਿ ਸ੍ਰੀ ਅਕਾਲ। ਜਦ ਉੱਚੀ ਸਾਰੀ ਬੋਲ ਬੋਲੀ ਤਾਂ ਕਹਿੰਦੇ ਹਨ ਕਿ ਅਸਲ ਵਿੱਚ ਸ਼ਬਦ ਬੋਲ ਇੰਨਾ ਕੁ ਵੱਡਾ ਸੀ ਕਿ ਬਗਦਾਦ ਦਾ ਕੋਈ ਵੀ ਬੰਦਾ ਅਜਿਹਾ ਨਹੀਂ ਸੀ ਜਿਸ ਦੇ ਅੰਦਰ ਦੇ ਫੁਰਨੇ ਨੂੰ ਸ਼ਾਂਤ ਨਾ ਹੋ ਗਏ ਹੋਣ। ਤੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਹੈ ਕਿ ਖਾਲਸਾ ਚੱਲਦਾ ਫਿਰਦਾ ਰੱਬ ਹੈ, ਜਿੱਥੇ ਬੈਠ ਜਾਂਦਾ ਹੈ ਉੱਥੇ ਨਾਮ ਦੀਆਂ ਸ਼ਿਖਰਾਂ ਲਾ ਦਿੰਦਾ ਹੈ, ਉੱਥੇ ਨਾਮ ਦੀਆਂ ਝੜੀਆਂ ਲਾ ਦਿੰਦਾ ਹੈ, ਉੱਥੇ ਰੌਣਕਾਂ ਲਾ ਦਿੰਦਾ ਹੈ, ਉਜੜਿਆਂ ਨੂੰ ਵਸਾ ਦਿੰਦਾ ਹੈ। ਖਾਲਸਾ ਤਾਂ ਚੱਲਦਾ ਹੋਇਆ ਇੱਕ ਦਰਿਆ ਹੈ, ਜਿੱਥੇ ਜਾਂਦਾ ਹੈ ਭਟਕੇ ਰੂਹਾਂ ਨੂੰ ਨਾਮ ਜਲ ਦੇ ਤਰੰਗੇ ਮਾਰ ਕੇ ਸ਼ਾਂਤ ਕਰ ਦਿੰਦਾ ਹੈ। ਤੇ ਸੱਚ ਜਾਣੋ, ਖਾਲਸੇ ਦੇ ਬੋਲੇ ਲੋਕਾਂ ਦੇ ਅੰਦਰ ਨੂੰ ਸ਼ਾਂਤ ਕਰਨ ਵਾਲੇ ਹਨ। ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਆ ਜਹਾਨਾ, ਸੁੰਨ ਮਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਇੱਥੇ ਅਸੀਂ ਅਰਥ ਕਰ ਜਾਂਦੇ ਹਾਂ ਕਿ ਲਓ ਜੀ, ਉੱਥੇ ਸਾਰੇ ਇੱਕੋ ਦਮ ਪੱਥਰ ਦੀ ਤਰ੍ਹਾਂ ਜੁੜ ਗਏ। ਸੁੰਨ ਮਨ ਅਵਸਥਾ ਉਹ ਹੈ ਜਿਸ ਦੇ ਵਿੱਚ ਚੰਗਾ ਮੰਦਾ ਫੁਰਨਾ, ਕੋਈ ਵੀ ਸੰਕਲਪ, ਕੋਈ ਵੀ ਵਿਕਲਪ, ਕਿਸੇ ਤਰ੍ਹਾਂ ਦਾ ਕੋਈ ਵੀ ਫੁਰਨਾ ਨਾ ਉੱਠੇ। ਬਾਬੇ ਨੇ ਇੰਨਾ ਉੱਚਾ ਬੋਲਾ ਬੋਲਿਆ ਕਿ ਸਾਰੇ ਸ਼ਾਂਤ ਹੋ ਗਏ, ਕਿਸੇ ਦੇ ਅੰਦਰ ਕੋਈ ਫੁਰਨਾ ਹੀ ਨਹੀਂ ਰਿਹਾ। ਉੱਥੇ ਉਹਨਾਂ ਨੇ ਸ਼ਬਦ ਵਰਤੇ, ਪੀਰ ਦਸਤਗੀਰ ਨੇ ਸੋਚਿਆ ਕਿ ਬੋਲੇ ਹੋਏ ਤਾਂ ਰੋਜ਼ ਬਾਦਸ਼ਾਹ ਵੀ ਬੋਲਦਾ ਹੈ, ਮੈਨੂੰ ਦਿੰਦਾ ਹੈ ਬੋਲ, ਮੈਂ ਸੁਣਦਾ ਰੋਜ਼। ਅੱਜ ਇਹ ਕੌਣ ਆਇਆ ਹੈ ਤੇ ਇੰਨਾ ਉੱਚਾ ਬੋਲਦਾ ਪਿਆ ਹੈ ਕਿ ਸਾਰਾ ਸ਼ਹਿਰ ਹੀ ਸ਼ਾਂਤ ਹੋ ਗਿਆ, ਆਨੰਦ ਵਰਤ ਗਿਆ। ਪਰਤ ਕੇ ਉਸਨੇ ਆ ਕੇ ਪੁੱਛਿਆ, ਤੂੰ ਕੌਣ ਹੈ ਜਿਸ ਦੇ ਬੋਲ ਵਿੱਚ ਇੰਨੀ ਕੁ ਤਾਕਤ ਹੈ ਕਿ ਹਜ਼ੂਰ ਨੇ ਸ਼ਬਦ ਵਰਤੇ, ਵੇਖੇ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ, ਪੁੱਛਿਆ ਫਿਰ ਕੇ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਨਾ। ਮੇਰੇ ਗੁਰੂ ਦਾ ਰਬਾਬੀ ਬੋਲਿਆ ਗੁਰੂ ਭਾਈ ਮਰਦਾਨਾ ਜੀ।
ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕੋ ਪਹਿਚਾਨਾ, ਧਰਤ ਆਕਾਸ਼ ਚਹੁ ਦਿਸ ਜਾਣਾ। ਇਹ ਮੇਰੇ ਗੁਰੂ ਨਾਨਕ ਜੀ ਨਿਰੰਕਾਰੀ ਹਨ, ਉਸ ਦੇ ਬੋਲੇ ਹਨ ਜਿਨ੍ਹਾਂ ਨੇ ਬਗਦਾਦ ਨੂੰ ਸ਼ਾਂਤੀ ਦਿੱਤੀ। ਉੱਥੇ ਬੋਲੇ ਜਿਨ੍ਹਾਂ ਨੇ ਪਹਾੜ ਦੀ ਚੋਟੀ ਤੇ ਬੈਠਿਆਂ ਦੇ ਅੰਦਰ ਸੱਚ ਦੀ ਆਵਾਜ਼ ਪਹੁੰਚਾਈ ਕਿ ਭਾਈ ਆਪੋ ਆਪਣੇ ਘਰ ਜਾ ਕੇ ਆਪੋ ਆਪਣੇ ਫਰਜ਼ ਪਛਾਣੋ, ਘਰ ਇੱਥੇ ਘਰ-ਬਾਰ ਛੱਡ ਕੇ ਬਹਿ ਜਿਓ, ਏਦਾਂ ਕੁਝ ਨਹੀਂ ਹੋਣਾ, ਏਦਾਂ ਰੱਬ ਨਹੀਂ ਮਿਲਣਾ। ਉਹ ਬੋਲੇ ਜਿਨ੍ਹਾਂ ਨੇ ਬਾਬਰ ਨੂੰ ਵੀ ਇਹ ਸ਼ਬਦ ਕਹਿ ਦਿੱਤੇ ਕਿ ਤੂੰ ਇੱਕ ਜਮਦੂਤ ਬਣ ਕੇ ਆਇਆ ਹੈ। ਤੇ ਕੇਵਲ ਇਹ ਨਹੀਂ, ਉਹ ਬੋਲੇ ਕਿ ਖਾਲਸੇ ਦੇ ਹਨ ਕਿ ਕਿਸੇ ਨੂੰ ਧੱਕਾ ਨਾ ਹੋਵੇ ਕਿਸੇ ਨਾਲ। ਖਾਲਸੇ ਦੇ ਬੋਲੇ ਹਨ, ਸੱਚ ਬੋਲਿਆ ਤੇ ਸੱਚ ਦੀ ਸੁਣਵਾਈ ਹੋਵੇ। ਖਾਲਸੇ ਦੇ ਬੋਲੇ ਨੇ ਅੰਦਰੋਂ ਨਿਮਰਤਾ ਧਾਰਨ ਕੀਤੀ ਹੈ। ਖਾਲਸੇ ਦੇ ਬੋਲੇ ਨੇ ਕਿਸੇ ਦਾ ਪਰਾਇਆ ਹੱਕ ਖੋਹ ਕੇ ਨਹੀਂ ਖਾਧਾ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ। ਏਡੀ ਵੱਡੀ ਗੱਲ ਕਹਿ ਦਿੱਤੀ। ਮੂੰਹ ਤੇ ਰਾਜੇ ਦਾ, ਸਮੇਂ ਦਾ ਰਾਜਾ ਹੈ, ਸਮੇਂ ਦੀ ਸਰਕਾਰ ਹੈ, ਇਹ ਕਹਿ ਲਓ। ਤੇ ਮੂੰਹ ਤੇ ਕਹਿ ਦਿੱਤਾ ਕਿ ਬਾਬਰ ਤੂੰ ਜਾਬਰ ਹੈ, ਤੂੰ ਲੋਕਾਂ ਨਾਲ ਧੱਕਾ ਕਰਦਾ ਹੈ, ਸਮਾਜ ਨਾਲ ਧੱਕਾ ਕਰਦਾ ਹੈ, ਇਸ ਕਰਕੇ ਤੂੰ ਬਾਬਰ, ਤੂੰ ਜਾਬਰ ਹੈ। ਇਹ ਸਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਬੋਲੇ। ਤੇ ਪਿਆਰਿਓ, ਅੱਜ ਵੀ ਗੁਰਬਾਣੀ ਰਾਜਨੀਤਿਕ ਲੋਕਾਂ ਨੂੰ ਸਮਝਾਉਂਦੀ ਹੈ। ਅੱਜ ਵੀ ਸਤਿਗੁਰੂ ਕਹਿੰਦੇ ਹਨ ਕਿ ਐ ਰਾਜਿਓ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਏ ਨ ਬੈਠੇ ਸੁੱਤੇ। ਤੁਸੀਂ ਦੁਨੀਆ ਨਾਲ ਧੱਕਾ ਕਰਦੇ ਪਏ ਹੋ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਬੋਲੇ ਹਨ। ਤੁਸੀਂ ਜੇ ਧੰਨ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ, ਤੇ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਕਮਾਲ ਕਰਕੇ ਵਿਖਾਈ। ਸਮੇਂ ਦੀਆਂ ਸਰਕਾਰਾਂ ਨਾਲ ਟੱਕਰ ਲਈ ਤੇ ਆਪਣੇ ਪੁੱਤ, ਆਪਣੀ ਮਾਂ, ਆਪਣਾ ਪਿਤਾ, ਆਪਣਾ ਪਰਿਵਾਰ, ਆਪਣਾ ਸਰਬੰਸ ਸ਼ਹੀਦ ਕਰਵਾ ਲਿਆ, ਪਰ ਪਿੱਛੇ ਨਹੀਂ ਹਟੇ। ਸਰਕਾਰਾਂ ਨੇ ਜ਼ੋਰ ਲਾ ਲਿਆ ਕਿ ਗੁਰੂ ਗੋਬਿੰਦ ਸਿੰਘ ਨੂੰ ਦੁਖੀ ਕਰ ਦਈਏ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪਏ ਵੀ ਹੱਸਦੇ ਨੇ, ਕੰਡਿਆਂ ਤੇ ਪਏ ਵੀ ਕਹਿੰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਜਾਰ ਡੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਉਹ ਕੰਡਿਆਂ ਤੇ ਪਏ ਵੀ ਕਹਿੰਦੇ ਨੇ। ਇਸ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤ ਆਂ, ਥੋੜ੍ਹੀ ਥੋੜ੍ਹੀ ਗੱਲ ਤੇ ਨਾ ਦੁਖੀ ਹੋਇਆ ਕਰੀਏ। ਉਹਨਾਂ ਨੇ ਕੰਡਿਆਂ ਤੇ ਪੈ ਕੇ ਵੀ ਹੱਸ ਕੇ ਵਿਖਾਇਆ ਸੀ ਉਹਨਾਂ ਦੇ ਪੁੱਤਾਂ ਨੇ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸਤਿਗੁਰੂ ਕਹਿੰਦੇ ਦੁੱਖ ਸੁੱਖ ਤਾਂ ਕੱਪੜਿਆਂ ਦੀ ਤਰ੍ਹਾਂ ਆਉਂਦੇ ਜਾਂਦੇ ਰਹਿੰਦੇ ਨੇ, ਕਦੇ ਦੁੱਖ ਕਦੇ ਸੁੱਖ। ਜੇ ਪਿਆਰਿਓ ਸੁੱਖ ਹੀ ਸੁੱਖ ਹੋਣ ਤੇ ਦੁੱਖ ਦੀ ਕਦਰ ਕੌਣ ਜਾਣੇ, ਜੇ ਜ਼ਿੰਦਗੀ ਵਿੱਚ ਦੁੱਖ ਹੀ ਹੋਣ ਤੇ ਸੁੱਖ ਦੀ ਕਦਰ ਕੌਣ ਜਾਣੇ। ਇਸ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤ ਆਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਉਹਨਾਂ ਦਾ ਹੁਕਮ ਹੈ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਣਾ ਹੈ। ਮੜ੍ਹੀਆਂ ਮਸਾਣੀਆਂ ਮੱਠਾਂ ਦਾ ਖਹਿੜਾ ਛੱਡ ਕੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ, ਖੰਡੇ ਦੀ ਪੌਲ ਲੈ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣ ਦਾ ਯਤਨ ਕਰੀਏ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਜੋ ਅੱਗੇ ਦੀ ਵਿਚਾਰ ਹੈ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਜੀ। ਆਓ ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਪਾਚੈ ਧਰਮ ਕਰਮੀ ਆਪੋ ਆਪਣੀ। ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।